ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਰਿਸ਼ਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਅਤੇ ਸੀਨੀਅਰ ਆਗੂ Bikram Majithia ਦੇ ਨਾਲ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਦਾ? ਕਿਉਂਕਿ ਜਦੋਂ ਸੱਤਾ ਦੇ ਵਿੱਚ ਬੰਦਾ ਹੁੰਦਾ ਹੈ, ਜਦੋਂ ਤੂਤੀ ਬੋਲਦੀ ਹੁੰਦੀ ਹੈ ਤਾਂ ਬਿਊਰੋਕ੍ਰੇਸੀ ਅੱਗੇ ਪਿੱਛੇ ਭੱਜਦੀ ਹੈ। ਬਿਊਰੋਕ੍ਰੇਸੀ ਨੂੰ ਜੋ ਵੀ ਡਿਊਟੀ ਲਗਾਈ ਜਾਂਦੀ ਹੈ, ਉਸ ਨੂੰ ਨੇਪਰੇ ਚਾੜ੍ਹਿਆ ਜਾਂਦਾ ਹੈ। ਤੇ ਇੱਕ ਪਾਸੇ ਠੋਕ ਕੇ ਗਵਾਹੀ ਦਿੱਤੀ Bikram Majithia ਦੇ ਵਿਰੁੱਧ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਵੱਲੋਂ। ਉਹਨਾਂ ਨੇ ਕਿਹਾ ਕਿ ਮਾਮਲਾ ਪੰਜ ਸੌ ਚਾਲੀ ਕਰੋੜ ਦਾ ਨਹੀਂ, ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਦਾ, ਮਾਮਲਾ ਹੈ ਡਰੱਗ ਤਸਕਰੀ ਦਾ, ਮਾਮਲਾ ਹੈ ਕਿ ਨਸ਼ੇ ਦੇ ਬਦਲੇ ਹਥਿਆਰ Bikram Majithia ਹੋਣਾਂ ਵੱਲੋਂ ਜਿਹੜੇ ਨੇ ਸਪਲਾਈ ਕੀਤੇ ਜਾਂਦੇ ਸੀ। ਇਹ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਵੀ ਗੱਲ ਕੀ, ਇਹੀ ਗੱਲ ਕਰ ਰਹੇ ਨੇ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ। ਲੇਕਿਨ ਉਧਰ ਖੁਲਾਸੇ ਕਰ ਦਿੱਤੇ ਗਏ ਨੇ ਕਿ ਵਾਰ-ਵਾਰ ਨਿਰੰਜਨ ਸਿੰਘ ਵੱਲੋਂ Bikram Majithia ਨੂੰ ਬਚਾਇਆ ਗਿਆ, ਮੋਟੇ ਪੈਸੇ ਲਏ ਗਏ ਨਿਰੰਜਨ ਸਿੰਘ ਵੱਲੋਂ, ਜਿਹੜਾ ਹੁਣ ਆਪਣੇ ਆਪ ਨੂੰ ਦੁੱਧ ਦਾ ਧੋਤਾ ਦੱਸ ਰਿਹਾ ਹੈ ਕਿ ਮੈਂ ਇਮਾਨਦਾਰ ਹਾਂ, Bikram Majithia ਦੋਸ਼ੀ ਸੀ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਸੁਣਦੇ ਹਾਂ ਬਿੱਟੂ ਔਲਖ ਦੀ।
ਉਹਨਾਂ ਅਰੈਸਟ ਕੀਤਾ ਦੋ ਹਜ਼ਾਰ ਚੌਦਾਂ ਚ, ਮੇਰੇ ਕੋਲ ਜੇਲ੍ਹ ਚ ਜਾ ਕੇ ਬਿਆਨ ਲੈ ਕੇ ਆਏ।
ਹੂੰ।
ਉਦੋਂ Bikram Singh Majithia ਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ? ਇੱਕ ਸਾਲ ਬਾਅਦ ਮੈਨੂੰ ਅਰੈਸਟ ਕਰਕੇ ਉੱਥੇ ਖੜਿਆ ਪੈਸੇ ਲੈਣ ਵਾਸਤੇ, ਮੈਂ ਫਿਰ ਕਹਿ ਰਿਹਾ, ਐਕਸਟੋਰਸ਼ਨ ਕਰਨ ਵਾਸਤੇ ਮੇਰੇ ਕੋਲ ਮਜੀਠੀਏ ਦਾ ਨਾਮ ਲਿਖਵਾਇਆ
ਹੂੰ।
ਤੇ ਬਾਅਦ ਵਿੱਚ ਉਹਨਾਂ ਨਾਲ ਡੀਲ ਕਰਕੇ ਪੈਸੇ, ਮੋਟੇ ਪੈਸੇ ਲਏ, ਕੁੜੀ ਦਾ ਵਿਆਹ ਕੀਤਾ, ਨਜ਼ਾਰੇ ਲਏ। ਜਦੋਂ ਉੱਤੇ ਹਾਈ ਕਮਾਂਡ ਉੱਤੇ ਜਦੋਂ ਦੀ ਉੱਤੇ ਪਤਾ ਲੱਗਾ ਐਨਫੋਰਸਮੈਂਟ ਡਾਇਰੈਕਟਰ ਦੇ ਡਾਇਰੈਕਟਰ ਸਾਹਿਬ ਨੂੰ, ਉਹਨਾਂ ਨੇ ਇਹਦੀ ਬਦਲੀ ਕਲਕੱਤੇ ਕਰਤੀ। ਇਹ ਢੋਂਗ ਰਚਦਾ ਰਿਹਾ, ਜਾ ਕੇ ਮਿਸਗਾਈਡ ਕਰਕੇ ਦੋ ਤਿੰਨ ਵਕੀਲ ਉੱਥੇ, ਵੈਰੀ ਸੀਨੀਅਰ ਐਡਵੋਕੇਟਸ, ਜਿਨ੍ਹਾਂ ਨੂੰ ਹੁਣ ਪਤਾ ਲੱਗਾ ਇਹਨੇ ਸਾਨੂੰ ਮਿਸਯੂਜ਼ ਕੀਤਾ। ਹਾਂਜੀ, ਗਨਮੈਨ ਲੈ ਲਏ, ਉਹ ਲੈ ਲਿਆ। ਕਾਹਦਾ ਇਹਨੂੰ ਖਤਰਾ ਜੀ? ਗਨਮੈਨ ਲੈ ਨੇ ਜੀ, ਕੀ ਖਤਰਾ ਦੱਸ ਦੋ ਤੁਸੀਂ। ਇਹਨੂੰ ਪੁੱਛੋ ਵੀ ਤੁਹਾਨੂੰ ਕਿਸ ਤੋਂ ਖਤਰਾ? This is all fake.
ਪਰ ਉਹ ਤਾਂ ਖੁੱਲ੍ਹ ਕੇ ਬੋਲ ਰਹੇ ਨੇ ਖਿਲਾਫ।
ਕਿ ਲਿਆਓ ਉਹਨਾਂ ਕੋਲ ਕੀ ਐਵੀਡੈਂਸ ਹੈ ਤੁਹਾਡੇ ਮਜੀਠੀਏ ਕੋਲ? ਸਿਰਫ ਮੇਰੀ ਇੱਕ ਸਟੇਟਮੈਂਟ, ਜਗਜੀਤ ਚਹਿਲ ਦੀ ਇੱਕ ਸਟੇਟਮੈਂਟ। ਹਾਂਜੀ, ਉਹਨੇ ਉਹਨੂੰ ਉਹਨੇ ਸ਼ਰੇਆਮ ਜਗਦੀਸ਼ ਭੋਲੇ ਨੇ ਲਿਖ ਕੇ ਦਿੱਤਾ ਵੀ ਮੈਂ ਸੋਡੋ ਐਫਡੀ ਨੂੰ ਕਿਹਦੇ ਕੋਲ ਖਰੀਦਦਾ।
ਹੂੰ। ਹੂੰ।
ਉਹ ਦੋਵੇਂ ਬੰਦੇ ਇਸ ਵੇਲੇ ਨਾਭਾ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ?
ਹੂੰ।
ਇੱਕ F I R number ਦੋ ਸੌ ਅਠਾਈ ਆਫ ਦੋ ਹਜ਼ਾਰ ਚੌਦਾਂ, ਚੈਰੀ ਬੋ, ਇੱਕ ਮਾਇਆਮਾਰ ਦੀ ਮਤਲਬ ਕਿ ਲੇਡੀ ਸੀਗੀ।
ਹੂੰ।
ਉਹ ਉਹਨਾਂ ਨੂੰ ਇਹਨਾਂ ਨੇ, ਸਭ ਸਾਊਥ ਇੰਡੀਅਨ ਸੀਗੇ ਆ, ਮੇਰੇ ਕੋਲ ਸਲਿੱਪ ਆ।
ਜੀ।
ਉਹ ਇਹਨਾਂ ਨੇ ਅਖਬਾਰ 'ਚ ਲਿਖਤਾ ਜੀ ਗੋਲਡਨ ਟਰਾਇਐਂਗਲ, ਇੱਥੋਂ ਦੀ ਡਰੱਗ ਜਾਂਦੀ ਸੀ, ਇੱਥੋਂ ਦੀ ਆਉਂਦੀ ਸੀ।
ਹੂੰ।
ਇੱਕ ਵੀ ਉਹਦਾ ਰਿਕਾਰਡ ਔਨ ਚਲਾਨ ਨਹੀਂ ਲਿਆਂਦਾ। ਇਹ ਕੀ ਕਰਦੇ ਸੀਗੇ? ਪ੍ਰੈਸ ਕਾਨਫਰੰਸ ਕੁਝ ਹੋਰ ਕਰਦੇ ਸੀ ਲੋਕਾਂ ਨੂੰ ਦਿਖਾਉਣ ਲਈ। ਯਾਰ, ਹੁਣ ਤਾਂ ਸੋਸ਼ਲ ਮੀਡੀਆ ਬਹੁਤ ਸਟਰੋਂਗ ਹੋ ਗਿਆ।
ਹੂੰ।
ਉਦੋਂ ਜਦੋਂ ਸਾਡੇ ਤੇ ਦੋ ਹਜ਼ਾਰ ਤੇਰਾਂ ਚ ਕੇਸ ਚੱਲਿਆ, ਉਦੋਂ ਸੋਸ਼ਲ ਮੀਡੀਆ ਹੈਗਾ ਸੀ? ਦੱਸੋ ਤੁਸੀਂ। ਉਦੋਂ ਅਖਬਾਰ ਸੀ ਜਾਂ ਟੀਵੀ ਚੈਨਲ ਸੀ, ਪਰ ਉਦੋਂ ਤਾਂ WhatsApp ਆਇਆ ਹੀ ਨਹੀਂ ਸੀ। ਦੋ ਹਜ਼ਾਰ ਤੇਰਾਂ ਚ WhatsApp was in very low numbers। ਹੁਣ ਤਾਂ ਹੁਣ ਤਾਂ ਸੋਸ਼ਲ ਮੀਡੀਆ ਦਾ, ਉਦੋਂ ਇਹਨਾਂ ਨੂੰ ਇੱਕੋ ਹੀ ਗੱਲ ਸੀ, ਅਖਬਾਰਾਂ 'ਚ, ਅਖਬਾਰ 'ਚ ਤੇ ਟੀਵੀ 'ਚ ਬ੍ਰੇਕਿੰਗ ਨਿਊਜ਼, जगजीत सिंह चहल से चार सौ करोड़ का ड्रग पकड़ा, बिट्टू औलख से इतना पकड़ा।
ਬਹੁਤ ਘੱਟ।
ਕਿੱਥੇ ਹੈ ਜੀ ਉਹ? ਦੱਸਣ ਉਹ, ਜਾਂ ਤੇ ਦੱਸਣ ਉਹ ਛੇ ਹਜ਼ਾਰ ਕਰੋੜ ਦਾ ਕਿੱਥੋਂ ਕਿੱਥੋਂ ਆਇਆ, ਕਿੱਥੇ ਗਿਆ। ਅਜੇ ਤੱਕ ਕਿਤੇ ਯਾਰ ਹਵਾ 'ਚ ਗੱਲਾਂ ਨਹੀਂ। ਮੈਂ ਫਿਰ ਕਹਿ ਰਿਹਾ, ਥੋਰੋਲੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਮੈਂ ਹੀ ਕੋਆਪਰੇਟ ਕਰਾਂਗੇ ਉਹ 'ਚ। ਜੇ ਸਾਡਾ ਫਿਰ ਵੀ ਕਸੂਰ ਪਾਇਆ ਗਿਆ, ਪੈਸੇ ਭਾਵੇਂ ਮੈਂ ਛੇ ਸਾਲ ਜੇਲ੍ਹ ਕੱਟ ਕੇ ਆਇਆ, ਮੈਂ ਫਿਰ ਭੁਗਤਣ ਨੂੰ ਤਿਆਰ।
ਤੁਸੀਂ ਨਿਰੰਜਨ।
ਇਹ ਨੇ ਨਿਰੰਜਨ ਸਿੰਘ ਦੇ ਵਿਰੋਧ ਚ ਬੋਲ ਰਹੇ ਨੇ ਬਿੱਟੂ ਔਲਖ ਹੈ, ਜਿਹੜਾ ਕਿਹਾ ਕਿ ਧੱਕੇ ਦੇ ਨਾਲ ਸਾਡੇ ਕੋਲ ਨਾਂ ਲਿਖਵਾਏ ਗਏ। ਇਹ ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਵੱਲੋਂ ਢੋਂਗ ਰਚਿਆ ਗਿਆ। Bikram Majithia ਦੇ ਕੋਲੋਂ ਪੈਸਾ ਲਿਆ ਗਿਆ, ਉਸ ਪੈਸੇ ਤੇ ਐਸਪਸੀ ਕੀਤੀ ਗਈ, ਉਸ ਪੈਸੇ ਦੇ ਨਾਲ ਆਪਣੀ ਲੜਕੀ ਦਾ ਵਿਆਹ ਵੀ ਕੀਤਾ। ਯਾਨੀ ਕਿ ਉਹਨਾਂ ਨੇ ਕਿਹਾ ਕਿ ਇੱਕ ਵੀ ਤੱਥ ਨਿਰੰਜਨ ਸਿੰਘ ਦੇ ਕੋਲ ਨਹੀਂ ਸੀ, ਨਾ ਮੇਰੇ ਵਿਰੁੱਧ ਨਾ Bikram Majithia ਦੇ ਵਿਰੁੱਧ, ਯਾਨੀ ਕਿ ਇਹ ਝੂਠਾ ਕੇਸਾਂ ਦੇ ਵਿੱਚ ਫਸਾਇਆ ਗਿਆ ਨਿਰੰਜਨ ਸਿੰਘ ਵੱਲੋਂ। ਧੰਨਵਾਦ।